ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਲੋਕ ਸਭਾ ਫਿਰੋਜ਼ਪੁਰ ਦੇ ਵੱਖ-ਵੱਖ ਪਿੰਡਾਂ ਦਾ ਜਿਹੜਾ ਤੁਹਾਨੂੰ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਪਿੰਡਾਂ ਦੇ ਵਿੱਚ ਮਜ਼ਦੂਰ ਪਰਿਵਾਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਸਾਡਾ ਆਏ ਦਿਨ ਇਹੀ ਮਕਸਦ ਹੁੰਦਾ ਕਿ ਜ- ਨੌ ਹਲਕੇ ਆ ਵਿਧਾਨ ਸਭਾ ਦੇ, ਲੋਕ ਸਭਾ ਹਲਕੇ ਦੇ ਵਿੱਚ, ਤੇ ਹਰ ਹਲਕੇ ਦੇ ਵਿੱਚ ਜਾ ਕੇ ਮਜ਼ਦੂਰ ਪਰਿਵਾਰਾਂ ਦੀਆਂ ਮ- ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਉਜਾਗਰ ਕਰਦੇ ਆ, ਆਪ ਸਭ ਦੇ ਸਨਮੁਖ ਕਰਦੇ ਆ। ਤੇ ਅੱਜ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਲੱਖੇਵਾਲੀ ਦੇ ਵਿੱਚ ਖੜੇ ਆ। ਮਲੋਟ ਹਲਕੇ ਦਾ ਇੱਕ ਨਾਮੀ ਪਿੰਡ ਆ ਲੱਖੇਵਾਲੀ, ਵੱਡੀ ਗਿਣਤੀ 'ਚ ਲੱਖੇਵਾਲੀ ਦੀ ਵੋਟ ਆ। ਇਸ ਪਿੰਡ ਦੇ ਵਿੱਚ ਖੜੇ ਆ, ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਪਰਿਵਾਰ ਸਾਡੇ ਨਾਲ ਅੱਜ ਗੱਲਬਾਤ ਲਈ ਆ, ਮ- ਆਪਣੀਆਂ ਮੁਸ਼ਕਲਾਂ ਰੱਖਣ ਦੇ ਲਈ ਆ। ਤੇ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਆ ਸਾਡੇ ਨਾਲ ਮਾਸਟਰ ਸੁਖਦੇਵ ਰਾਮ ਜੀ, ਤੇ ਉਹਨਾਂ ਨਾਲ ਕਰਦੇ ਆ ਗੱਲਬਾਤ, ਤੇ ਫਿਰ ਸਾਰੇ ਜਿਹੜੇ ਮੈਂਬਰਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਇਹਨਾਂ ਦੀਆਂ ਮੁਸ਼ਕਲਾਂ ਸੁਣਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੁਖਪਾਲ ਜੀ, ਸਭ ਤੋਂ ਪਹਿਲਾਂ Daily Report TV ਨੂੰ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਦੱਸਣਾ ਚਾਹੁੰਦਾ ਵੀ ਲੱਖੇਵਾਲੀ ਪਿੰਡ ਦੇ ਵਿੱਚ ਦੋ ਸਕੂਲ ਚੱਲਦੇ ਆ। ਦੋ ਸਕੂਲ, ਇੱਕ ਲੜਕੀਆਂ ਦਾ ਸਕੂਲ ਹੈ, ਇੱਕ ਬੁਆਏ ਸਕੂਲ ਹੈ। ਔਰ ਭਗਵੰਤ ਮਾਨ ਜੀ ਸਰਕਾਰ ਦੇ ਵਿੱਚ ਜਦੋਂ ਆਏ ਤਾਂ ਉਹਨਾਂ ਨੇ ਕਿਹਾ ਸੀ ਵੀ ਇੱਕ ਅਧਿਆਪਕ ਤੋਂ ਡਿਊਟੀ ਜਿਹੜੀ ਹੈ ਉਹ ਅਧਿਆਪਕ ਵਾਲੀ ਹੀ ਲਈ ਜਾਊਗੀ। ਹੁਣ ਇਹਨਾਂ ਸਕੂਲਾਂ ਦੇ ਵਿੱਚੋਂ ਔਰ ਪੰਜਾਬ ਦੇ ਹੋਰ ਸਕੂਲਾਂ ਦੇ ਵਿੱਚੋਂ ਜਿਹੜੇ ਲੈਕਚਰਰ ਹੈ ਜਾਂ ਪ੍ਰੋਫੈਸਰ ਹੈ ਜਾਂ ਮਾਸਟਰ ਹੈ, ਉਹਨਾਂ ਨੂੰ ਡੇਢ ਡੇਢ ਮਹੀਨਾ ਹੋ ਗਿਆ ਉਹਨਾਂ ਨੂੰ ਇਲੈਕਸ਼ਨ ਡਿਊਟੀ ਤੇ ਲਾਇਆਂ ਨੂੰ। ਔਰ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਹੈਗੇ ਆ ਉਹ ਇਸ ਐਜੂਕੇਸ਼ਨ ਤੋਂ, ਪੜ੍ਹਾਈ ਤੋਂ ਵਿਹੂਣੇ ਹੋ ਗਏ ਆ। ਅਗਲੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਇਸ ਸਕੂਲ ਦੇ ਵਿੱਚ, ਲੜਕੀਆਂ ਵਾਲੇ ਸਕੂਲ ਦੇ ਵਿੱਚ ਇਹਨਾਂ ਦਾ ਸਰਕਾਰ ਦਾ ਇੱਕ ਬਹੁਤ ਵੱਡਾ ਸਾਡੇ ਨਾਲ ਧੋਖਾ ਹੈ ਕਿ ਹਰ ਸਕੂਲ ਦੇ ਵਿੱਚ ਪੋਸਟਾਂ ਪੂਰੀਆਂ ਕਰਾਂਗੇ। ਲੜਕੀਆਂ ਵਾਲੇ ਸਕੂਲ ਦੇ ਵਿੱਚ ਸੋਲਾਂ ਲੈਕਚਰਰਸ ਦੀਆਂ ਪੋਸਟਾਂ ਹਨ ਤੇ ਸਿਰਫ ਅੱਠ ਹੀ ਭਰੀਆਂ ਹੋਈਆਂ ਹਨ ਤੇ ਅੱਠ ਖਾਲੀ ਹੈ। ਔਰ ਜੇ ਅਸੀਂ ਮੁੰਡਿਆਂ ਵਾਲੇ ਸਕੂਲ ਦਾ ਹਾਲ ਵੇਖੀਏ ਤਾਂ ਮੁੰਡਿਆਂ ਵਾਲੇ ਸਕੂਲ ਦਾ ਪ੍ਰਿੰਸੀਪਲ ਤੇ ਲੈਕਚਰਰ ਸਾਰੇ ਦੇ ਸਾਰੇ ਜਿਹੜੇ ਆ ਉਹਨਾਂ ਨੂੰ ਡੇਢ ਡੇਢ ਦੋ ਦੋ ਮਹੀਨੇ ਹੋ ਗਏ ਡਿਊਟੀਆਂ ਕਰਦਿਆਂ ਨੂੰ, ਜਿਹੜੀਆਂ ਚੋਣ ਡਿਊਟੀਆਂ ਕਰ ਰਹੇ ਆ। ਕਿੱਥੇ ਗਏ ਭਗਵੰਤ ਮਾਨ ਜੀ ਦੇ ਵਾਅਦੇ? ਦੂਜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਪੰਜਾਬੀ ਦੀ ਪੋਸਟ, ਪੰਜਾਬ ਵਿੱਚ ਰਹਿੰਦੇ ਹਾਂ ਅਸੀਂ, ਪੰਜਾਬੀ ਦੀ ਪੋਸਟ ਡੇਢ ਸਾਲ, ਲਗਭਗ ਡੇਢ ਦੋ ਸਾਲ ਹੋ ਗਏ ਮੁੰਡਿਆਂ ਵਾਲੇ ਸਕੂਲ ਦੇ ਵਿੱਚ ਲੈਕਚਰਰ ਦੀ ਖਾਲੀ ਪਈ ਹੈ। ਉਹ ਪੰਜਾਬੀ ਦੀ ਪੋਸਟ ਖਾਲੀ ਹੈ ਤਾਂ ਉਹਦਾ ਨੁਕਸਾਨ ਬਹੁਤ ਹੈ ਬੱਚਿਆਂ ਨੂੰ। ਧੁਰਾ ਹੀ ਨਾ ਹੋਵੇ ਤਾਂ ਉਦੋਂ ਗੱਡੀ ਦਾ ਚੱਲਣਾ ਬਹੁਤ ਮੁਸ਼ਕਲ ਹੁੰਦਾ। ਤਾਂ ਪ੍ਰਿੰਸੀਪਲ ਨਹੀਂ ਤਾਂ ਅਧਿਆਪਕਾਂ ਨੂੰ ਮੈਨੇਜ ਕੌਣ ਕਰਦਾ? ਇਹ ਸਾਡਾ ਇੱਕ ਬਹੁਤ ਵੱਡਾ ਘਾਟਾ ਸਕੂਲ ਨੂੰ। ਉਹ ਸਕੂਲ ਕਦੇ ਵੀ ਤਰੱਕੀ ਨਹੀਂ ਕਰਦਾ, ਉਹ ਸਕੂਲ 'ਚ ਕਦੇ ਵੀ ਵਧੀਆ ਪੜ੍ਹਾਈ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਕੂਲ ਦਾ ਪ੍ਰਿੰਸੀਪਲ ਨਾ ਹੋਵੇ। ਇੱਕ ਪ੍ਰਿੰਸੀਪਲ, ਇੱਕ ਚੌਥਾ ਦਰਜਾ ਇਹਨਾਂ ਸਕੂਲਾਂ ਦੇ ਵਿੱਚ। ਹੁਣ ਇਹ ਬੁਆਏ ਸਕੂਲ ਹੈ, ਇੱਥੇ ਚੌਥੇ ਦਰਜੇ ਦਾ ਕੋਈ ਪੀਅਨ ਨਹੀਂ।
ਇੱਥੇ ਚੌਥੇ ਦਰਜੇ ਦਾ ਕੋਈ ਸਵੀਪਰ ਨਹੀਂ। ਅਧਿਆਪਕ ਆਪਦੀਆਂ ਜੇਬਾਂ ਦੇ ਵਿੱਚੋਂ ਪੈਸੇ ਲਾ ਲਾ ਕੇ ਨਾ ਦੇ ਦੇ ਕੇ ਉਹਨਾਂ ਨੇ ਪ੍ਰਾਈਵੇਟ ਸਵੀਪਰ ਰੱਖੇ ਹੋਏ ਆ ਸਕੂਲ ਦੀ ਸਫਾਈ ਦੇ ਲਈ। ਇਸ ਤਰ੍ਹਾਂ ਸਕੂਲ ਦਾ ਚੱਲਣਾ ਜਿਹੜਾ ਉਹ ਬਹੁਤ ਮੁਸ਼ਕਲ ਹੋ ਜਾਂਦਾ ਹੈ। ਅਧਿਆਪਕ ਦੀ ਘਾਟ ਔਰ ਚੌਥੇ ਦਰਜੇ ਦੀ ਘਾਟ ਜਿਹੜੀ ਹੈ ਇਹ ਬਹੁਤ ਵੱਡੀ ਹੁੰਦੀ ਹੈ। ਇੱਥੇ ਕਲਰਕ ਜਿਹੜੀ ਹੈ ਉਹ ਐਸਓ ਬਣ ਕੇ ਚਲੀ ਗਈ ਸੀ, ਕਲਰਕ ਵੀ ਬਹੁਤ ਸਮੇਂ ਬਾਅਦ ਹੁਣ ਆਇਆ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਐਜੂਕੇਸ਼ਨ ਸਿਸਟਮ ਦੀ ਸਿਰਫ ਇੱਕ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਐਜੂਕੇਸ਼ਨ ਸਿਸਟਮ ਜਿਹੜਾ ਉਹ ਨਿਗਾਰ ਦੇ ਵੱਲ ਜਾ ਰਿਹਾ ਹੈ, ਕਿਉਂਕਿ ਅਧਿਆਪਕਾਂ ਤੋਂ ਅਧਿਆਪਕਾਂ ਵਾਲਾ ਕੰਮ ਜਿਹੜਾ ਉਹ ਨਹੀਂ ਲਿਆ ਜਾ ਰਿਹਾ। ਉਹਨਾਂ ਤੋਂ ਦੂਜੇ ਪ੍ਰਾਈਵੇਟ ਕੰਮ, ਦੂਜੇ ਚੋਣ ਵੇਲੇ ਦੂਜੇ ਕੰਮ, ਸੈਂਸਿੰਗ ਵਗੈਰਾ ਲਈ ਅੱਜ ਵੀ ਜਾ ਰਹੀ ਹੈ।
ਇੱਕ ਵੱਡਾ ਏਰੀਆ ਪੈਂਦਾ ਜਿਵੇਂ ਲੱਖੇ ਵਾਲੀ ਨੂੰ, ਇੱਥੇ ਵੀ ਇਸ ਤਰ੍ਹਾਂ ਦਾ ਕੋਈ ਪੁਰਾਣੇ ਜਿਹੜੇ ਹੈਲਥ ਸੈਂਟਰ ਉਹ ਜ਼ਰੂਰ ਚੱਲ ਰਹੇ, ਇਸ ਤਰ੍ਹਾਂ ਦਾ ਕਲੀਨਿਕ ਕੋਈ ਇੱਥੇ ਇਸ ਏਰੀਆ?
ਜਿਹੜੇ ਦੇ ਦੇ ਮਹਿਕਮੇ ਨੇ ਪੁਰਾਣੀਆਂ ਬਿਲਡਿੰਗਾਂ ਬਿਲਡਿੰਗਾਂ ਜਿਹੜੀਆਂ ਉਹਨਾਂ ਦੇ ਵਿੱਚ ਹੀ ਉਹ ਜਿਹੜੇ ਆ, ਜਦੋਂ ਕਿ ਸਾਨੂੰ ਇਹ ਇਹ ਲਾਰਾ ਦਿੱਤਾ ਗਿਆ ਸੀ ਕਿ ਨਵੀਆਂ ਬਿਲਡਿੰਗਾਂ ਬਣਾ ਕੇ ਦਿੱਤੀਆਂ ਜਾਣਗੀਆਂ, ਕੋਈ ਨਵੀਂ ਬਿਲਡਿੰਗ ਨਹੀਂ। ਪੁਰਾਣੀਆਂ ਬਿਲਡਿੰਗਾਂ ਨੂੰ ਵਾਈਟ ਵਾਸ਼ ਕਰਾ ਕੇ ਉੱਤੇ ਆਮ ਆਦਮੀ ਕਲੀਨਿਕ ਜਿਹੜਾ ਉਹ ਲਿਖ ਦਿੱਤਾ ਗਿਆ ਹੈ ਔਰ ਉਹਦੇ ਵਿੱਚ ਜਿਹੜੀ ਆ ਉਹ ਪੁਰਾਣੇ ਹੀ ਕੰਪਾਊਂਡਰ ਜਿਹੜੇ ਆ ਫਾਰਮ ਫਾਰਮੇਸੀ ਕੀਤੇ ਹੋਏ ਫਾਰਮਾਸਿਸਟ ਜਿਹੜੇ ਉਹ ਬੈਠੇ ਆ, ਕੋਈ ਡਾਕਟਰ ਨਹੀਂ ਹੈ।
ਹੋਰ ਵੀ ਗੱਲਬਾਤ ਕਰਨ ਲਈ ਸਾਡੇ ਨਾਲ ਇੱਥੇ ਮੌਜੂਦ ਆ ਤਰਸੇਮ ਸਿੰਘ ਜੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੁਖਪਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ Daily Report ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਮਜ਼ਦੂਰਾਂ ਦੇ ਮਸਲੇ ਤੁਸੀਂ ਇਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਆ। ਤਾਂ ਜਿਹੜਾ ਇੱਥੇ ਸਮਾਜ ਖੜਾ, ਮਜ਼ਦੂਰ ਸਮਾਜ ਖੜਾ ਹੈਗਾ, ਸਾਰਾ ਹੀ ਇਹ ਲਤਾੜਿਆ ਦੱਬਿਆ ਕੁਚਲਿਆ ਸਮਾਜ, ਸਾਰੀਆਂ ਪਾਰਟੀਆਂ ਨੇ ਇਹਨਾਂ ਨੂੰ ਕੁਚਲਿਆ ਹੋਇਆ। ਪਹਿਲਾਂ ਲੰਮਾ ਸਮਾਂ ਕਾਂਗਰਸ ਨੇ ਇੱਥੇ ਕੁਚਲਿਆ ਹੋਇਆ, ਨਵੇਂ ਨਵੇਂ ਨਾਅਰੇ ਦਿੱਤੇ, ਨਵੇਂ ਨਵੇਂ ਲਾਰੇ। ਉਸ ਤੋਂ ਬਾਅਦ ਅਕਾਲੀ ਦਲ ਨੂੰ ਦੇਖਿਆ ਵਿਚਾਰਿਆਂ ਨੇ, ਅਕਾਲੀ ਦਲ ਤੋਂ ਬਾਅਦ ਜਿਹੜਾ ਆਮ ਪਾਰਟੀ ਨੂੰ ਦੇਖਿਆ, ਇਹਨਾਂ ਨੇ ਬੜੇ ਵੱਡੇ ਵੱਡੇ ਜਿਹੜੇ ਵਾਅਦੇ ਦਾਅਵੇ ਕੀਤੇ। ਤਾਂ ਸਾਡੇ ਸਮਾਜ ਨੇ ਸੋਚਿਆ, ਮਜ਼ਦੂਰ ਸਮਾਜ ਨੇ, ਕਿ ਸ਼ਾਇਦ ਸਾਡਾ ਇਹ ਭਲਾ ਕਰ ਦੇਣ, ਤੇ ਸਾਡਾ ਇਹਨਾਂ ਨੇ ਵੀ ਕੋਈ ਭਲਾ ਨਹੀਂ ਕੀਤਾ ਗਾ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਲੋਕਾਂ ਨਾਲ, ਕਿਵੇਂ ਦੇਖਦੇ ਹੋ, ਕਿੰਨੇ ਕੁ ਪੂਰੇ ਹੋ ਗਏ?
ਪੂਰੇ ਤਾਂ ਇਹ ਹੈ ਜੀ, ਤੁਸੀਂ ਆ ਖੜੇ ਆ, ਸਾਰੇ ਮਜ਼ਦੂਰ ਸਮਾਜ ਖੜਾ, ਮੈਂ ਇਕੱਲਾ ਨਹੀਂ ਕਹਿੰਦਾ, ਇਹਨਾਂ ਨੂੰ ਸਾਰਿਆਂ ਨੂੰ ਪੁੱਛ ਲਓ ਵੀ ਇੱਕ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਸੀ ਬੀਬੀਆਂ ਦੇ ਖਾਤੇ ਦੇ ਵਿੱਚ ਪਾਵਾਂਗੇ, ਹਰੇਕ ਬੀਬੀ ਦੇ ਖਾਤੇ 'ਚ।
ਚਲੋ ਇਹ ਜਿਹੜੇ ਵਾਅਦੇ ਸੀ ਇਹ ਤਾਂ ਸਰਕਾਰ ਵੀ ਮੰਨਦੀ ਆ ਵੀ ਅਸੀਂ ਅਜੇ ਨਹੀਂ ਪੂਰੇ ਕੀਤੇ। ਸਭ ਤੋਂ ਵੱਡਾ ਉਹਨਾਂ ਦਾ ਜ਼ੋਰ ਅੱਜ ਇਹ ਆ ਵੀ ਅਸੀਂ ਬਿਜਲੀ ਫ੍ਰੀ ਕਰਤੀ, ਤੁਹਾਡੇ ਹੱਥ 'ਚ ਮੈਂ ਬਿੱਲ ਦੇਖ ਕੇ ਇੱਕ ਕੁਐਸਚਨ ਕੀਤਾ।
ਹਾਂਜੀ, ਇਹ ਬਹੁਤ ਵੱਡਾ ਤੁਸੀਂ ਇਹ ਜਿਹੜਾ ਮੁੱਦਾ ਤੇ ਬਿਜਲੀ ਬਿੱਲਾਂ ਦਾ ਤੁਸੀਂ ਕਿਹਾ ਵੀ ਆ ਮੇਰੇ ਹੱਥ ਦੇ ਵਿੱਚ ਬਿੱਲ ਆ।
ਹਾਂਜੀ ਹਾਂਜੀ।
ਇੱਕ ਬੰਦਾ ਅੱਜ ਤੋਂ ਚਾਰ ਸਾਲ ਪਹਿਲਾਂ ਇੱਥੇ ਰਹਿ ਨਹੀਂ ਰਿਹਾ ਆਪਦੇ ਮਕਾਨ ਦੇ ਵਿੱਚ।
ਅੱਛਾ।
ਸਵਰਨ ਸਿੰਘ ਆ ਉਹਦਾ ਨਾਂ।
ਹਾਂਜੀ ਹਾਂਜੀ।
ਤਾਂ ਉਹ ਬਾਕੀ ਰਹਿ ਰਿਹਾ ਹੈਗਾ।
ਅੱਛਾ।
ਤੇ ਘਰ ਦਾ ਮੀਟਰ ਉਹਦਾ ਖੜਾ ਹੈਗਾ ਤੇ ਉਹਦਾ ਚਾਰ ਹਜ਼ਾਰ ਰੁਪਈਆ, ਚਾਲੀ ਹਜ਼ਾਰ ਰੁਪਈਆ ਬਿੱਲ ਆਇਆ ਪਿਆ।
ਅੱਛਾ।
ਚਾਲੀ ਹਜ਼ਾਰ ਬਿੱਲ ਆਇਆ ਪਿਆ।
ਨਹੀਂ, ਉਹਦਾ ਕੋਈ ਪੁਰਾਣਾ ਬਕਾਇਆ ਵਗੈਰਾ ਰਹਿੰਦਾ ਸੀ ਕਿ ਕਿਵੇਂ ਕੋਈ ਘਰੇ ਕੋਈ ਏਸੀ ਵਗੈਰਾ ਦੀ ਵਰਤੋਂ ਕਰਦੇ ਸੀ?
ਨਹੀਂ ਜੀ ਨਹੀਂ, ਹਾਂ ਕੋਈ ਕੁਛ ਨਹੀਂ। ਗਰੀਬਾਂ ਦੇ ਕਿਹੜੇ ਸੀ ਅੱਜ, ਗਰੀਬਾਂ ਦੇ ਪੱਖੇ ਚੱਲਦੇ ਵਿਚਾਰਿਆਂ ਦੇ, ਤੇ ਰੋਟੀ ਖਾਣ ਮੌਕੇ ਨਾ ਲੈ ਛੱਡਣੀ ਹੁੰਦੀ ਗਈ ਆ।
ਅੱਛਾ, ਠੀਕ ਹੈ।
ਤੇ ਆਹ ਇੱਕ ਬਿੱਲ ਹੋਰ ਹੈਗਾ ਮੇਰੇ ਹੱਥ ਦੇ ਵਿੱਚ, ਤਾਂ ਇਹਨਾਂ ਦਾ ਤਕਰੀਬਨ ਜਿਹੜਾ ਇੱਕ ਲੱਖ ਤੋਂ ਉੱਪਰ ਇਹਨਾਂ ਦਾ, ਇੱਕ ਲੱਖ ਤੋਂ ਉੱਪਰ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਇੱਕ ਲੱਖ ਤੋਂ ਵੀ ਉੱਪਰ ਹੈ ਜੀ। ਅੱਛਾ ਅੱਛਾ, ਇਹ ਇਹ ਪਰਿਵਾਰ ਵੀ ਮਜ਼ਦੂਰ ਪਰਿਵਾਰ ਹੀ ਹੈ?
ਇਹ ਇਹ ਮਜ਼ਦੂਰ ਪਰਿਵਾਰ ਆ ਜੀ, ਸਿਰਫ ਉਹ ਪੱਖਾ ਚਲਾ ਕੇ ਉਹਨਾਂ ਨੇ।
ਗੁਰਦੇਵ ਸਿੰਘ ਦੁੱਲਾ ਸਿੰਘ ਹੈ।
ਹਾਂਜੀ ਹਾਂਜੀ, ਇੱਥੇ ਲੱਖੇ ਵਾਲੀ ਆ ਸਾਹਮਣੇ ਘਰ ਆ, ਜਿਹੜਾ ਕੁਬਰਤ ਸੋਸਾਇਟੀ ਦੇ ਸਾਹਮਣੇ ਘਰ ਆ।
ਅੱਛਾ ਅੱਛਾ, ਮੈਂ ਕਹੂੰਗਾ ਕੈਮਰਾਮੈਨ ਨੂੰ ਜ਼ਰੂਰ।
ਤੇ ਇਹ ਇਹ ਇਹਨਾਂ ਦੀ ਹਕੀਕਤ ਆ ਜੀ ਸੁਖਪਾਲ ਜੀ, ਜੋ ਇਹ ਕਹਿੰਦੇ ਆ ਨਾ, ਜੋ
ਅੱਛਾ, ਇੱਕ ਲੱਖ ਇਕੱਤੀ ਹਜ਼ਾਰ ਦਾ ਬਿੱਲ ਇੱਕ ਮਜ਼ਦੂਰ ਪਰਿਵਾਰ ਨੂੰ।
ਮਜ਼ਦੂਰ ਪਰਿਵਾਰ ਨੂੰ।
ਮੈਨੂੰ ਲੱਗਦਾ ਇਹ ਕੋਈ ਇੱਥੇ ਆਪਣੇ ਇੰਡਸਟਰੀ ਏਰੀਆ ਤਾਂ ਹੈ ਨਹੀਂਗਾ, ਪਰ ਜੇ ਕੋਈ ਨਿੱਕਾ ਮੋਟਾ ਹੈਗਾ ਤਾਂ ਉਹਨਾਂ ਨੂੰ ਵੀ ਨਹੀਂ ਇੰਨਾ ਆਉਂਦਾ ਹੁਣ।
ਨਾ ਜੀ ਨਾ, ਪੱਖੇ ਚੱਲਦੇ ਉਹਨਾਂ ਦੇ ਵਿਚਾਰਿਆਂ ਦੇ, ਪੱਖੇ ਚੱਲਦੇ ਗਏ ਆ, ਰੋਟੀ ਖਾਣ ਮੌਕੇ ਚਾਹੇ ਬਲਬ ਜਗਾਉਂਦੇ ਗਏ ਆ, ਆਹੀ ਆ।
ਹੋਰ ਵੀ ਹੋਰ ਵੀ ਕਿਸੇ ਦੇ ਬਿੱਲ ਕੋਈ ਹੈਗੇ ਆ ਜੀ?
ਹਾਂਜੀ।
ਇਹ ਕਿ- ਕਿੰਨਾ ਕਿੰਨਾ ਬਿੱਲ ਆਇਆ ਜੀ?
ਉੱਨੀ ਹਜ਼ਾਰ ਰੁਪਇਆ ਬਿੱਲ ਆਇਆ ਜੀ। ਇਹ ਮੀਟਰ ਮੇਰਾ ਪੱਟ- ਪੁੱਟੇ ਨੂੰ ਦਸ ਸਾਲ ਹੋ ਗਏ। ਇਹ ਮੁਲਾਜ਼ਮਾਂ ਨੇ ਪੁੱਟਿਆ ਹੋਇਆ ਜੀ ਮੀਟਰ।
ਅੱਛਾ
ਇਹ ਮੈਨੂੰ ਮ- ਦੋ ਮੀਟਰ ਮਿਲ ਗਏ ਸੀਗੇ। ਮੈਨੂੰ ਕਹਿੰਦੇ ਇਹ ਮੀਟਰ ਜਮ੍ਹਾਂ ਕਰਾਉਣਾ ਸੀ ਦ- ਦਫ਼ਤਰ ਦੇ ਵਿੱਚ।
ਅੱਛਾ ਅੱਛਾ, ਆ ਵੀ ਦਿਖਾ ਦਿਓ ਜੀ, ਉੱਨੀ ਹਜ਼ਾਰ ਰੁਪਇਆ।
ਇਹ ਮੀਟਰ ਇਹ ਮੀਟਰ ਕਿਸੇ ਦੇ ਹੋਰ ਦੇ ਲਗਾਇਆ ਹੋਇਆ ਜੀ ਉਹਨਾਂ ਨੇ, ਮੁਲਾਜ਼ਮਾਂ ਨੇ।
ਅੱਛਾ, ਨਹੀਂ
ਪੰਜ ਪੰਜ ਸੌ ਰੁਪਇਆ ਲੈ ਕੇ ਖੁਸ਼ਵਿੰਦਰ ਪੱਟੀ ਜੀ ਦੇ ਲਗਾਇਆ ਗਿਆ। ਇਹ ਕਰਮ ਸਿੰਘ ਨੇ ਲਵਾਇਆ ਲਵਾਇਆ ਜਿਹੜਾ ਜੇਈ ਸੀਗਾ, ਲਾਈਨਮੈਨ ਲਾਈਨਮੈਨ ਸੀਗਾ।
ਨਹੀਂ ਨਹੀਂ, ਜਿਨ੍ਹਾਂ ਦੇ ਲੱਗਿਆ ਉਹਨਾਂ ਦੇ ਏਸੀ ਵਗੈਰਾ ਲੱਗਿਆ ਹੋਊਗਾ।
ਉਹਨਾਂ ਦੇ ਕੋਈ ਏਸੀ ਵਗੈਰਾ ਕੁਛ ਨਹੀਂ ਜੀ ਲੱਗਿਆ।
ਅੱਛਾ।
ਅੱਜ ਇਹ ਬਿੱਲ ਮੇਰੇ ਨਾਂ ਤੇ ਉੱਨੀ ਹਜ਼ਾਰ ਰੁਪਇਆ ਆਇਆ ਪਿਆ ਜੀ।
ਅੱਛਾ।
ਜਿਹੜੇ ਇਹ ਸਰਕਾਰ ਨੇ ਵਾਅਦੇ ਕੀਤੇ ਸੀਗੇ, ਇਹਨਾਂ ਨੇ ਚੌਵੀ ਪੱਚੀ ਵਾਅਦੇ ਕੀਤੇ ਸੀ।
ਅੱਛਾ, ਸਭ ਤੋਂ ਵੱਡਾ ਸਭ ਤੋਂ ਵੱਡਾ ਸੀ ਆ ਬਿਜਲੀ ਬਿੱਲ, ਇਸ ਦੇ ਆਧਾਰ ਤੇ ਅੱਜ ਵੋਟਾਂ ਮੰਗ ਰਹੇ।
ਅਸੀਂ ਬਿਜਲੀ ਬੀ- ਬੀਬੀਆਂ ਨੂੰ ਕਹਿੰਦੇ ਸੀ। ਹਾਂਜੀ, ਇਸ ਦੇ ਆਧਾਰ ਤੇ ਵੋਟਾਂ ਮੰਗ ਰਹੇ ਆ। ਜਦੋਂ ਕਹਿੰਦੇ ਸੀਗੇ, ਬੋਰਡ ਲੱਗਾ ਸੀ ਅੱਡੇ ਤੇ ਵੱਡੇ ਵੱਡੇ, ਕਹਿੰਦੇ ਸੀ ਸਭ ਤੋਂ ਜ਼ਿਆਦਾ ਬ- ਬੀਬੀਆਂ ਨੂੰ ਖੁਸ਼ੀ ਹੋਵੇਗੀ, ਚੌਵੀ ਘੰਟੇ ਬਿਜਲੀ ਮੁਫਤ, ਇੱਕ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਦੇ ਖਾਤਿਆਂ 'ਚ ਪਾਇਆ ਕਰਾਂਗੇ। ਇੱਕ ਵੀ ਵਾਅਦਾ ਚੌਵੀ ਮਾ- ਵਾਅਦਿਆਂ ਦੇ ਵਿੱਚੋਂ ਇੱਕ ਵੀ ਪੂਰਾ ਨਹੀਂ ਕੀਤਾ ਅੱਜ ਇਹਨਾਂ ਨੇ।
ਹਾਂਜੀ ਬਾਈ, ਤੁਹਾ- ਤੁਹਾਡਾ ਕਿੰਨਾ ਬਿੱਲ ਹੈ ਜੀ?
ਤੇ ਇਧਰ ਇੱਕ ਮਿੰਟ ਜੀ, ਇਧਰ ਸਾਡੇ।
ਤੇਰਾਂ ਹਜ਼ਾਰ, ਤੇਰਾਂ ਹਜ਼ਾਰ, ਤੇਰਾਂ ਹਜ਼ਾਰ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਜੀ। ਅੱਛਾ, ਤੇਰਾਂ ਹਜ਼ਾਰ ਆ ਤੁਹਾਡਾ ਵੀ।
ਹਾਂ।
ਹਾਂਜੀ ਹਾਂਜੀ, ਤੁਹਾਡਾ ਵੀ ਮਾਤਾ ਜੀ ਬਿੱਲ ਕਿੰਨ?
ਹਾਂਜੀ, ਇੱਕ ਇੱਕ ਲੱਖ ਤੀਹ ਹਜ਼ਾਰ ਰੁਪਏ।
ਅੱਛਾ, ਇੱਕ ਲੱਖ ਤੀਹ ਹਜ਼ਾਰ। ਕੀ ਏਸੀ ਵਗੈਰਾ ਸਾਰੇ ਛੱਡ ਦਿਓਗੇ?
ਕੁਛ ਨਹੀਂ ਜੀ, ਪੱਕਾ ਹੀ ਆ ਸਾਡੇ, ਹੋਰ ਕੁਛ ਨਹੀਂ। ਮੇਰੇ ਬੰਦੇ ਦੇ ਕਾਲਾ ਮੋਤੀਆ, ਮੇਰਾ ਪੁੱਤ ਚੌਵੀਆਂ ਸਾਲਾਂ ਦਾ ਮੁੱਕਿਆ।
ਅੱਛਾ,
ਮੈਂ ਆਪ ਢਿੱਲੀ ਮਿੱਸੀ ਰਹਿੰਦੀ। ਚੋ ਇੱਕ ਲੱਖ ਤੇ ਚੌਵੀ ਹਜ਼ਾਰ ਰੁਪਇਆ ਬਿੱਲ ਆਇਆ।
ਨਹੀਂ ਇੰਨਾ ਆ ਇਸੇ ਸਰਕਾਰ ਵੇਲੇ ਆ ਗਿਆ ਮਾਤਾ?
ਹਾਂਜੀ, ਇਸੇ ਮੁੱਕਿਆ ਜੀ।
ਇਹਨਾਂ ਨੇ ਤਾਂ ਵਾ- ਵੋਟਾਂ ਮੰਗ ਰਹੇ ਹੁਣ ਵੀ ਅਸੀਂ ਬਿਲਕੁਲ ਫ੍ਰੀ ਕਰਤੀ ਵੀ।
ਅਸੀਂ ਉਹ ਕਿਹੜੇ ਬੰਦੇ ਨੂੰ ਨਹੀਂ ਜਿਹਨੂੰ ਵੋਟਾਂ ਨਹੀਂ ਪਵਾਈਆਂ, ਚਤਾਇਆ ਨਹੀਂ, ਤੇ ਪਰ ਸਾਡੀ ਕਿਸੇ ਨੇ ਮਜਬੂਰੀ ਸਮਝੀ ਨਹੀਂ ਤੇ ਕਿਸੇ ਨੇ ਸਾਡੀ ਪੈਨਸ਼ਨ ਨਹੀਂ ਲਵਾਈ ਕਿ ਚੌਵੀਆਂ ਸਾਲਾਂ ਦਾ ਪੁੱਤ ਮੁੱਕਿਆ ਮੇਰਾ, ਮੇਰੇ ਬੰਦੇ ਦੇ ਕਾਲਾ ਮੋਤੀਆ, ਉਹਦੀ ਪੈਨਸ਼ਨ ਨਹੀਂ ਲਵਾਈ। ਮੈਂ ਢਿੱਲੀ ਮਿੱਸੀ ਰਹਿੰਦੀ ਹਾਂ, ਕੋਈ ਪਰਿਵਾਰ ਨਹੀਂ, ਚਾਰ ਧੀਆਂ ਧੀਆਂ ਮੇਰੇ।
ਇਹ ਤਾਂ ਸਰਕਾਰ ਨੇ ਅਹ, ਗੱਲ ਕੀਤੀ ਸੀ, ਬੜੇ ਵੱਡੇ ਵਾਅਦੇ ਕੀਤੇ ਸੀਗੇ, ਬੜੇ ਵੱਡੇ ਮੁੱਦੇ ਸੀਗੇ। ਸਾਡੇ ਨਾਲ ਹੋਰ ਵੀ ਬਾਈ ਗੱਲ ਕਰਨ ਲਈ ਮੌਜੂਦ ਆ। ਕਿਵੇਂ ਦੇਖਦੇ ਹੋ ਸਰਕਾਰ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਨਸ਼ਿਆਂ ਦਾ ਮੁੱਦਾ ਸੀਗਾ ਵੀ ਅਸੀਂ ਨਸ਼ੇ ਜਿਹੜੇ ਇੱਕ ਮਹੀਨੇ 'ਚ ਖਤਮ ਕਰ ਦਿਆਂਗੇ, ਕਿਵੇਂ ਦੇਖਦੇ ਹੋ, ਨਸ਼ੇ ਖਤਮ ਹੋ ਗਏ ਤੁਹਾਡੇ ਪਿੰਡਾਂ 'ਚ?
ਨਸ਼ੇ ਤਾਂ ਜੀ ਉਸ ਤੋਂ ਜ਼ਿਆਦਾ ਵੱਧ ਚੁੱਕੇ ਆ। ਸਹੂਲਤਾਂ ਖਤਮ ਹੋਈ ਜਾਂਦੀਆਂ ਪਰ ਨਸ਼ੇ ਵਧੀ ਜਾਂਦੇ ਆ।
ਇਹ ਇਹਨਾਂ ਨੂੰ ਇਹਨਾਂ ਦਾ ਫਰਜ਼ ਬਣਦਾ ਜੀ ਪਹਿਲਾਂ ਨਸ਼ਿਆਂ ਨੂੰ ਨੱਥ ਪਾਈ ਜਾਵੇ। ਅੱਜ ਛੋਟੀ ਛੋਟੀ ਉਮਰ ਦੇ ਬੱਚੇ ਖਤਮ ਹੋਈ ਜਾਂਦੇ ਆ। ਇਹ ਨਸਲਾਂ ਕਿਵੇਂ ਇਹਨਾਂ ਨੂੰ ਬਚਾਉਣਗੇ? ਪੰਜਾਬ ਨੂੰ ਕਿਵੇਂ ਬਚਾਉਣਾ ਇਹਨਾਂ ਨੇ? ਇਹਨਾਂ ਦਾ ਫਰਜ਼ ਬਣਦਾ ਜੀ ਨਸ਼ੇ ਨੂੰ ਬੰਦ ਕੀਤਾ ਜਾਵੇ। ਅੱਜ ਨਿੱਕੇ ਨਿੱਕੇ ਬੱਚੇ ਰੁਲੀ ਜਾਂਦੇ ਆ ਸਕੂਲਾਂ ਦੇ ਵਿੱਚ। ਕਿੱਥੋਂ ਗਰੀਬੀ ਗਰੀਬੀ ਇੰਨੀ ਆ ਚੁੱਕੀ ਇਹਨਾਂ ਦੇ ਵਿੱਚ ਗਰੀਬਾਂ ਦੇ ਵੀ ਨਸ਼ੇ ਤੋਂ ਬਾਹਰ ਹੀ ਨਹੀਂ ਹੋ ਸਕਦੇ ਬੱਚੇ।
ਹੋਰ ਵੀ ਸਾਡੇ ਨਾਲ ਬਜ਼ੁਰਗ ਗੱਲਬਾਤ ਲਈ, ਇੱਥੇ ਆ ਜਾਓ ਜੀ, ਇੱਥੇ ਆ ਜਾਓ। ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੇ ਇੱਕ ਸਭ ਤੋਂ ਵੱਡਾ ਮੁੱਦਾ ਇਹ ਵੀ ਸੀਗਾ ਵੀ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦੇਵਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਕਿੰਨੇ ਕੁ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਗਿਆ?
ਸਾਡੇ ਮੁੰਡੇ ਪਲੱਸ ਟੂ ਬੀਏ ਵੀਰੇ ਕਰੀ ਬੈਠੇ ਆ, ਕੋਈ ਦਿਹਾੜੀਆਂ ਕਰੀ ਜਾਂਦੇ, ਕੋਈ ਕੋਈ ਸੁਣਦਾ ਨਹੀਂਗਾ।
ਅੱਛਾ,
ਮੇਰਾ ਮੁੰਡਾ ਵੀ ਬੀਏ, ਕੁੜੀ ਬੀਏ, ਮੇਰੇ ਭਤੀਜੇ ਬੀਏ ਬੀਏ ਕਰੀ ਬੈਠੇ ਆ, ਇਹਦਾ ਇੱਕ ਮੁੰਡਾ ਵੀ ਬੀਏ।
ਸਰ ਸਰਕਾਰ ਜਿੱਥੇ ਕਹਿੰਦੀ ਬਿਆਲੀ ਹਜ਼ਾਰ ਨੌਜਵਾਨਾਂ ਨੂੰ ਅਸੀਂ ਨੌਕਰੀਆਂ ਦੇ ਦਿੱਤੀਆਂ, ਤੁਹਾਡੇ ਪਿੰਡ ਚੋਂ ਕਿੰਨੇ ਕੁ?
ਸਾਡੇ ਸਾਡੇ ਤਾਂ ਇੱਧਰ ਦਿਹਾੜੀਆਂ ਕਰਦੇ ਫਿਰ, ਸਾਡੀ ਤਾਂ ਕੋਈ ਅੱਜ ਤੱਕ ਨੌਕਰੀ ਦਿੱਤੀ ਨਹੀਂ ਸਰਕਾਰ ਨੇ।
ਉਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬਣੀ ਨੂੰ ਢਾਈ ਸਾਲ ਦਾ ਸਮਾਂ ਹੋ ਗਿਆ ਪੰਜਾਬ ਦੇ ਵਿੱਚ।
ਅਕਾਲੀ ਵੀ ਰਹਿ ਗਏ ਸਰਦਾਰ ਜੀ, ਕਾਂਗਰਸ ਵੀ ਰਹਿ ਗਈ, ਝਾੜੂ ਵਾਲੀ ਵੀ ਰਹਿ ਗਈ, ਕੋਈ ਸੁਣਵਾਈ ਨਹੀਂ।
ਠੀਕ ਹੈ,
ਤੇ ਸਾਡੇ ਬੱਚੇ ਤਾਂ ਹੁਣ ਭੱਠਾ ਦੇ ਇੱਟਾਂ ਕੱਢ ਕੱਢ ਕੇ ਅਸੀਂ ਟਾਈਮ ਪਾਸ ਕਰਦੇ ਹਾਂ।
ਹਾਲਾਤ ਆ, ਹਕੀਕਤ ਆ ਗਰਾਊਂਡ ਜ਼ੀਰੋ ਦੀ ਜਿਹੜੇ ਤੁਸੀਂ ਦੇਖਦੇ ਹੋ। ਹਾਂਜੀ, ਕਿਵੇਂ ਲੱਗਦਾ ਬਜ਼ੁਰਗੋ, ਕੋਈ ਸਰਕਾਰ ਨੇ ਵਾਅਦੇ ਪੂਰੇ ਕੀਤੇ?
ਨਾ ਨਾ ਜੀ, ਕੁਛ ਨਹੀਂ ਕੀਤਾ ਗਾ, ਅੱਗੇ ਨਾਲੋਂ ਵੀ ਰਗੜ ਤੇ।
ਅੱਛਾ, ਲੱਗਦਾ ਕੋਈ ਸਰਕਾਰ ਦੇ ਵਾਅਦੇ ਪੂਰੇ ਹੋਏ ਆ ਜੀ?
ਹੂੰ।
ਨਾ ਜੀ ਨਾ, ਕੋਈ ਨਹੀਂ, ਜਮਾਂ ਨਹੀਂ।
ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਜੀ, ਸਰਕਾਰ ਨੇ ਜਿੱਥੇ ਆਟਾ ਦਾਲ ਸਕੀਮਾਂ ਪਹਿਲਾਂ ਚੱਲਦੀਆਂ ਸੀਗੀਆਂ, ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਪਹਿਲਾਂ ਲੋਕ ਕਣਕ ਦਿੰਦੀਆਂ ਸੀ ਸਰਕਾਰਾਂ, ਆਟਾ ਪੀਸ ਕੇ ਘਰੇ ਆਇਆ ਕਰੂਗਾ, ਦਿਹਾੜੀ ਮਾਰਨ ਦੀ ਲੋੜ ਨਹੀਂ, ਗੱਡੀ ਬਾਹਰ ਚ ਆਇਆ ਕਰੂਗੀ, ਬਿੱਲ ਮਾਰਿਆ ਕਰੂਗੀ ਤੇ ਆਟੇ ਦੀ ਥੈਲੀ ਜਿਹੜੀ ਚੌਂਤਰੇ ਤੇ ਹੋਇਆ ਕਰੂਗੀ, ਕਿਵੇਂ ਦੇਖਦੇ ਹੋ?
ਸਰ, ਉਹ ਜਿਹੜਾ ਇਹਨਾਂ ਦੇ ਵਾਅਦੇ ਆ ਸਾਰੇ ਖੋਖਲੇ ਰਹਿ ਗਏ। ਇਹਨਾਂ ਨੇ ਸਿਰਫ ਸੱਤਾ ਹਾਸਲ ਕੀਤੀ ਵੀ ਦੂਸਰੀਆਂ ਪਾਰਟੀਆਂ ਨੇ ਗੱਪ ਝੂਠ ਮਾਰਦੀਆਂ, ਇਸ ਤੋਂ ਵੱਧ ਮਾਰ ਕੇ ਸੱਤਾ ਦੇ ਵਿੱਚ ਆ ਗਏ। ਅੱਜ ਜਿਹੜੇ ਹਾਲਾਤ ਆ, ਕਣਕ ਆ ਜਿਹੜੀ ਦੋ ਰੁਪਈਏ ਕਿਲੋ ਵਾਲੀ ਮਿਲਦੀ ਸੀ, ਉਹ ਵੀ ਇਹਨਾਂ ਨੇ ਬੰਦ ਕਰਤੀ। ਉਹ ਦੋ ਰੁਪਈਏ ਕਿਲੋ ਵਾਲੀ ਕਣਕ ਨਹੀਂ ਆ ਰਹੀ ਗੀ। ਤਾਂ ਜਿਹੜਾ ਇਹਨਾਂ ਨੇ ਇੱਕ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ, ਅੱਜ ਢਾਈ ਸਾਲ ਹੋ ਗਏ ਸਰਕਾਰ ਚੱਲਦੀ ਨੂੰ, ਪੱਚੀ ਪੱਚੀ ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣਿਆ ਪਿਆ ਹੈਗਾ। ਤਾਂ ਜੇਕਰ ਇਹ ਕਹਿੰਦੇ ਆ ਵੀ ਅਸੀਂ ਵਾਅਦੇ ਪੂਰੇ ਕੀਤੇ ਆ, ਤਾਂ ਪੱਚੀ ਹਜ਼ਾਰ ਰੁਪਈਆ ਇੱਕ ਬੀਬੀ ਦੇ ਖਾਤੇ 'ਚ ਪਾਉਣ ਨਾ ਹੈ। ਇਹਨਾਂ ਨੇ ਕਿਹਾ ਸਾਡੇ ਰਾਜ ਦੇ ਵਿੱਚ ਕੋਈ ਧਰਨਾ ਨਹੀਂ ਲੱਗੂਗਾ, ਤੇ ਸਭ ਨਾਲੋਂ ਜ਼ਿਆਦਾ ਧਰਨੇ ਇਹਨਾਂ ਦੀ ਸਰਕਾਰ ਦੇ ਵਿੱਚ ਲੱਗੇ ਗਏ ਆ। ਇਹਨਾਂ ਨੇ ਕਿਹਾ ਸਾਡੇ ਰਾਜ ਦੇ ਵਿੱਚ ਕੋਈ ਕਿਸੇ ਦੇ ਲਾਠੀਚਾਰਜ ਨਹੀਂ ਹੋਊਗਾ। ਤੇ ਆਂਗਣਵਾੜੀ ਤੁਸੀਂ ਵੇਖੀਆਂ, ਜਿਹੜੀਆਂ ਵਿਚਾਰੀਆਂ ਬੀਬੀਆਂ, ਉਹਨਾਂ ਨੇ ਕੋਈ ਖੇਤਾਂ ਦੇ ਪੁਲਿਸ ਨੇ ਕੁੱਟਿਆ ਘੜੀਸਿਆ ਹੈਗਾ। ਤੇ ਸਭ ਨਾਲੋਂ ਜ਼ਿਆਦਾ ਭ੍ਰਿਸ਼ਟਾਚਾਰ ਜਿਹੜਾ ਇਹ ਕਹਿੰਦੇ ਸੀ ਸਾਡੀ ਸਰਕਾਰ ਦੇ ਵਿੱਚ ਨਹੀਂ ਹੋਊਗਾ, ਖੁਦ ਇਹਨਾਂ ਦੇ ਮੰਤਰੀ ਸਰਕਾਰ ਬਣਦਿਆਂ ਸਾਰ ਉਹ ਆਏ ਆ, ਉਹ ਵੀ ਤੁਹਾਨੂੰ ਪਤਾ ਹੈਗਾ, ਇੱਕ ਵਾਰੀ ਬਰਖਾਸਤ ਕਰਤੇ ਸਿੰਗਲਾ ਸਾਹਿਬ ਤੋਂ, ਉਸ ਤੋਂ ਬਾਅਦ ਉਹਦਾ ਪਤਾ ਨਹੀਂ ਵੀ ਉਹਦੇ ਕੋਈ ਕਾਰਵਾਈ ਕੀਤੀ ਜਾਂ ਨਹੀਂ ਕੀਤੀ ਗਈ। ਤਾਂ
ਉਹ ਤਾਂ ਅੱਜ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਉਹਨਾਂ ਦਾ ਸਭ ਤੋਂ ਉੱਪਰ ਨਾਂ ਜੀ, ਉਹ ਸਟਾਰ ਪ੍ਰਚਾਰਕਾ ਪਾਰਟੀ ਦੇ।
ਪਰ ਇਹ ਇਹੀ ਹੈ ਜੀ ਸੁਖਪਾਲ ਜੀ, ਇਹੀ ਹੈ ਨਾ, ਇਹ ਜੋ ਦਿਖਾਉਂਦੇ ਆ ਉਹ ਹਕੀਕਤ ਤੌਰ ਤੇ ਕਰਦੇ ਨਹੀਂਗੇ।
ਤਾਂ ਜਿਹੜੇ ਕਹਿੰਦੇ ਘਰ ਘਰ ਦੇ ਵਿੱਚ ਅਸੀਂ ਆ ਕੇ ਆਟਾ ਦੇਵਾਂਗੇ, ਉਹ ਅੱਜ ਤੱਕ ਆ ਖੜੇ ਆ, ਮਜ਼ਦੂਰ ਪਰਿਵਾਰ ਖੜਾ ਹੈਗਾ। ਇਹਨਾਂ ਤੋਂ ਪੁੱਛ ਲਓ ਕਿਹਦੇ ਘਰੇ ਕੋਈ ਉਹਨਾਂ ਦੀ ਆਟੇ ਵਾਲੀ ਗੱਡੀ ਆਈ ਆ।
ਆ ਬੀਬੀਆਂ ਵੀ ਸਾਡੇ ਨਾਲ ਗੱਲਬਾਤ ਲਈ ਆ। ਹਾਂਜੀ ਭੈਣੇ, ਆ ਰਿਹਾ ਆਟਾ ਘਰੇ ਪੀਸ ਕੇ ਜੀ?
ਨਾ ਵੀਰੇ ਜੀ, ਆਹੋ ਦੂਜੇ ਕੁਛ ਨਹੀਂ ਦਿੰਦੇ ਗੇ ਜੀ, ਐਵੇਂ ਬਸ ਵਹਿਮ ਹੀ ਆ ਇਹਨਾਂ ਦਾ, ਕੋਈ ਚੀਜ਼ ਨਹੀਂ ਦਿੰਦੇ। ਜਵਾਕਾਂ ਨੂੰ ਨੌਕਰੀਆਂ ਦੇਣ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਬਸ।
ਸਰਕਾਰ ਨੇ ਜਿਵੇਂ ਅਮ, ਢਾਈ ਕੁ ਸਾਲ ਪਹਿਲਾਂ ਨਵੀਂ ਸਰਕਾਰ ਬਣੀ ਸੀ, ਉਹਨਾਂ ਨੇ ਇੱਕ ਬਦਲਾਅ ਦੇ ਨਾਂ ਦੀ ਲਹਿਰ ਉੱਠੀ ਸੀ, ਆਪਾਂ ਵੀ ਬੜੀਆਂ ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ ਵੀ ਸ਼ਾਇਦ ਸਾਰਾ ਕੁਝ ਹੀ ਬਦਲ ਜਾਣਾ। ਕਿਵੇਂ ਲੱਗਦੇ ਹੋ, ਢਾਈ ਸਾਲਾਂ 'ਚ ਕਿੰਨਾ ਕੁ ਕੁਝ ਬਦਲਿਆ?
ਕੁਛ ਨਹੀਂ ਬਦਲਿਆ ਜੀ। ਹਾਂਜੀ।
ਪਹਿਲਾਂ ਵਾਂਗੂ ਸਾਰਾ ਕੁਝ ਉਵੇਂ ਚੱਲ ਰਿਹਾ?
ਉਹੀ ਚੱਲ ਰਿਹਾ ਜੀ, ਕੁਛ ਨਹੀਂ। ਬਹੁਤ ਝਾੜੂ ਵਾਲੇ ਵੀ ਆਂਦੇ ਸੀ ਅਸੀਂ ਆਹ ਕੁਛ ਦੇਵਾਂਗੇ, ਆਹ ਕੁਛ ਦੇਵਾਂਗੇ, ਸਭ ਉਹਨਾਂ ਦੇ ਮਗਰ ਲੱਗੇ, ਕਿਸੇ ਨੇ ਕੁਛ ਨਹੀਂ ਦਿੱਤਾ।
ਹਕੀਕਤ ਆ ਜੀ ਗਰਾਊਂਡ ਜ਼ੀਰੋ ਦੀ। ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵੱਖ-ਵੱਖ ਪਿੰਡਾਂ ਦਾ ਹਾਲ ਦਿਖਾਉਂਦੇ ਆ। ਅੱਜ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਲੱਖੇਵਾਲੀ ਦੇ ਵਿੱਚ ਖੜੇ ਸੀ, ਮਜ਼ਦੂਰ ਪਰਿਵਾਰਾਂ ਦੇ ਮਸਲੇ ਸੀਗੇ। ਰੋਜ਼ਾਨਾ ਦੀ ਤਰ੍ਹਾਂ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਮਸਲੇ ਆ ਉਹ ਉਠਾਉਂਦੇ ਆ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਤੇ ਇਸੇ ਤਰ੍ਹਾਂ ਤੁਸੀਂ ਸਾਡਾ ਸਾਥ ਦਿੰਦੇ ਰਿਹਾ ਕਰੋ, ਸਾਡੇ ਚੈਨਲ Daily Report TV ਨੂੰ ਸਪੋਰਟ ਕਰਦੇ ਰਿਹਾ ਕਰੋ। Facebook page daily report TV ਤੇ YouTube ਤੇ ਤੁਸੀਂ Daily Report TV ਤੇ ਸਰਚ ਕਰ ਸਕਦੇ ਹੋ। ਤੁਸੀਂ ਦੇਖ ਰਹੇ ਹੋ Daily Report TV, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਬਿੱਲਾ।